ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਉਮੀਦ ਹੈ ਕਿ ਸਭ ਠੀਕ ਠਾਕ ਹੋਵੋਗੇ ਜੀ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਜਾਣਕਾਰੀ ਸਾਂਝੀ ਕਰਨ ਲੱਗੇ ਆਂ ਤੇ ਵੀਰਾਂ ਦੇ ਬਹੁਤ ਕਮੈਂਟ ਆਏ ਆ ਜੀ, ਆਪਾਂ ਰਾਸ਼ਨ mix ਦੀ ਜਿਹੜੀ ਵੀਡੀਓ ਪਾਈ ਤੀ ਤੇ ਉਹਦੇ ਵਿੱਚ ਆਪਾਂ ਨੇ ਘੱਟ ਖਰਚੇ ਵਿੱਚ ਦੱਸਿਆ ਤਾ ਵੀ ਆਪਾਂ ਇੱਕ ਗਾਂ ਦਾ ਜਾਂ ਮੱਝ ਦਾ ਲੇਵਾ ਕਿਵੇਂ ਵੱਡਾ ਕਰ ਸਕਦੇ ਹਾਂ। ਉਹ ਆਪਾਂ ਉਹਨਾਂ ਵਾਸਤੇ ਦੱਸਿਆ ਤਾ ਵੀ ਜਿਨ੍ਹਾਂ ਦਾ ਬਜਟ ਬਹੁਤ ਘੱਟ ਆ, ਵੀ ਨਾ ਫੀਡ ਪਾਉਣ ਨਾਲੋਂ ਵੀ ਇੱਕ ਤੁਸੀਂ ਥੈਲਾ ਜਿਹੜਾ ਵੀ ਇਹਦਾ ਚਾਰ ਸਕਦੇ ਹੋ, ਜਿਵੇਂ ਕਿ ਕੋਈ ਮੱਝ ਸੂਣੇ ਵਾਲੀ ਹੈ ਜਾਂ ਗਾਂ ਆ, ਵੀ ਵਧੀਆ ਇੱਕ ਘਾਟ ਵਾਧ ਜਿਹੜੀ ਵਿਟਾਮਿਨਾਂ ਦੀ ਪੂਰੀ ਹੋ ਸਕਦੀ ਹੈ, ਵੀ ਇੱਕ ਨਾ ਫੀਡ ਪਾਉਣ ਨਾਲੋਂ ਵੀ ਇੱਕ ਥੈਲਾ ਜਿਹੜਾ ਹੈਗਾ ਤੁਸੀਂ ਪਾ ਸਕਦੇ ਹੋ। ਤੇ ਵਿੱਚ ਵੀਰ ਕਮੈਂਟ ਕਰੀ ਜਾਂਦੇ ਆ ਵੀ ਸਾਡੇ, ਤੇ ਇੱਕ ਵੀਰ ਦਾ ਕਮੈਂਟ ਆਇਆ ਤਾਂ ਵੀ ਬਾਈ ਜੀ ਮੈਂ ਟਰਾਂਸਨੇਸ਼ਨ ਪਲੱਸ ਪਾਈ ਆ, ਵੀ ਕੋਈ ਵਧੀਆ ਰਿਜ਼ਲਟ ਨਹੀਂ ਮਿਲਿਆ, ਵੀ ਲੇਵਾ ਜਾਂ ਉਹਦਾ ਤਿਆਰ ਨਹੀਂ ਕਰਿਆ। ਤੇ ਟਰਾਂਸਨੇਸ਼ਨ ਪਲੱਸ ਆਪਾਂ ਨੇ ਬਾਈ ਕਦੇ ਪਾਈ ਨਹੀਂ ਹੈਗੀ, ਤੇ ਆਪਾਂ ਤਾਂ ਟਰਾਂਸਨੇਸ਼ਨ mix ਜਿਹੜੀ ਵਰਤ ਰਹੇ ਹਾਂ 5-6 ਸਾਲਾਂ ਤੋਂ, ਉਹੀ ਪਾ ਰਹੇ ਹਾਂ, ਉਹਦਾ ਰਿਜ਼ਲਟ ਆਪਾਂ ਨੂੰ ਵਧੀਆ ਮਿਲ ਰਿਹਾ। ਤੇ ਇੱਕ ਵੀਰ ਦਾ ਕਮੈਂਟ ਆਇਆ ਕੱਲ੍ਹ, ਕਹਿੰਦਾ ਵੀ 5-6 ਦਿਨ ਰਹਿ ਗਏ ਮੱਝ ਸੂਣ ਨੂੰ, ਵੀ ਫੀਡ ਥੈਲਾ ਮੁੱਕ ਗਿਆ, ਵੀ ਹੋਰ ਪਾਈਏ ਤੇ ਘਰ ਦੀ ਫੀਡ ਪਾ ਦਈਏ। ਹੁਣ ਘਰ ਦੀ ਫੀਡ ਦਾ ਬਾਈ ਆਪਾਂ ਨੂੰ ਪਤਾ ਨਹੀਂ ਵੀ ਤੁਹਾਡੀ ਕਿਵੇਂ ਦੀ ਆ, ਤੇ ਆਪਾਂ ਜਿਹੜੀ ਆਪਣੀ ਫੀਡ ਬਣਾ ਕੇ ਲਿਆਉਂਦੇ ਆ, ਮਤਲਬ ਸਮਾਨ ਵਿੱਚ ਪਵਾ ਕੇ, ਉਹ ਮੱਕੀ ਹੋ ਗਈ, ਬੜੇਵੇਂ ਹੋ ਗਏ, ਛੋਲਿਆਂ ਦਾ ਛਿਲਕਾ ਹੋ ਗਿਆ, ਖੰਡਾ ਹੋ ਗਿਆ, ਮਤਲਬ ਜਿਹੜਾ ਸਮਾਨ ਪੈਂਦਾ, ਸੋਇਆਬੀਨ ਹੋ ਗਈ, ਵੀ ਇੱਕਣਾ ਬਣਵਾ ਕੇ ਲਿਆਉਂਦੇ ਆ। ਉਹ ਆਪਾਂ ਮਤਲਬ 1 ਕਿਲੋ ਜੋ ਟਰਾਂਸਨੇਸ਼ਨ mix ਆਪਾਂ ਸ਼ੁਰੂ ਕਰਦੇ ਹਾਂ, 1 ਕਿਲੋ ਵਿੱਚ ਐਡ ਕਰ ਦਿੰਦੇ ਹਾਂ ਵੀ ਮਿਲਾ ਕੇ ਜੇ, ਨਾਲੇ ਤਾਂ ਪਸ਼ੂ ਵਧੀਆ ਖਾ ਲੈਂਦੇ ਆ, ਤੇ ਨਾਲੇ ਟਰਾਂਸਨੇਸ਼ਨ mix ਜਦੋਂ ਆਪਾਂ ਸ਼ੁਰੂ ਕਰਦੇ ਹਾਂ ਵਿੱਚ ਰਲਾ ਦਿੰਦੇ ਹਾਂ। ਤੇ ਬਾਈ ਕਹਿੰਦਾ ਵੀ ਹੁਣ ਪਾਈਏ ਕਿ ਨਾ ਪਾਈਏ। ਹੁਣ ਵੀਰੇ ਜਦੋਂ ਆਪਣਾ ਐਂਡ ਵਾਲੇ ਦਿਨ ਹੁੰਦੇ ਆ ਮੱਝ ਸੂਣ ਦੇ ਜਾਂ ਗੈਂ ਦੇ, ਜਿਹੜੇ ਲਾਸਟ ਵਾਲੇ ਦਿਨਾਂ 'ਚ ਤਾਂ ਵੱਧ ਤੋਂ ਵੱਧ ਆਪਾਂ ਨੂੰ ਖੁਰਾਕ ਦੇਣੀ ਪੈਂਦੀ ਹੈ ਪਸ਼ੂ ਨੂੰ, ਵੀ ਤਾਂ ਹੀ ਆਪਣਾ ਪਸ਼ੂ ਚੰਗਾ ਵਧੀਆ ਦੁੱਧ ਤਾਰਦਾ। ਤੇ ਜਦੋਂ ਆਪਾਂ ਗੈਪ ਪਾ ਦਿੰਦੇ ਆ, ਪਹਿਲਾਂ ਹੀ ਆਪਾਂ ਜਿਹੜੇ ਥੈਲਾ, ਕਈ ਵੀਰ ਦਾ ਕਮੈਂਟ ਆਇਆ ਤਾਂ ਇੱਕ ਕਹਿੰਦਾ ਵੀ ਮੈਂ ਥੈਲਾ ਪਾਇਆ ਤਾਂ ਵੀ ਵਧੀਆ ਰਿਜ਼ਲਟ ਨਹੀਂ ਮਿਲਿਆ। ਕਈ ਵੀਰ ਕਰਦੇ ਆ ਪਹਿਲਾਂ ਹੀ ਥੈਲਾ ਪਾ ਦਿੰਦੇ ਆ, 10-15 ਦਿਨ 'ਚ ਥੈਲਾ ਚਾਰ ਦਿੰਦੇ ਆ, ਫਿਰ ਐਂਡ ਵਾਲੇ ਦਿਨਾਂ 'ਚ ਥੈਲਾ ਕੋਈ ਫੀਡ ਕੋਈ ਪਾਉਂਦੇ ਨਹੀਂ, ਤਾਂ ਫਿਰ ਰਿਜ਼ਲਟ ਕਿਵੇਂ ਮਿਲੂਗਾ ਬਾਈ ਜੀ? ਜਿਹੜੇ ਐਂਡ ਵਾਲੇ ਦਿਨਾਂ ਮਤਲਬ ਸ਼ੁਰੂ ਤੇ ਆਪਾਂ ਨੂੰ ਘੱਟੋ ਘੱਟ ਵੀ ਦੋ ਥੈਲੇ ਟਰਾਂਸਨੇਸ਼ਨ mix ਦੇ ਚਾਰਨੇ ਚਾਹੀਦੇ ਆ, ਤਾਂ ਕਿ ਜਿਹੜਾ ਵਧੀਆ ਰਿਜ਼ਲਟ ਮਿਲਦਾ। ਤੇ ਹੁਣ ਆਪਾਂ ਵੀ ਆਪਣੇ ਪਸ਼ੂ ਜਿਹੜੇ ਸੂਣੇ ਵਾਲਿਆਂ ਨੂੰ ਰਿਜ਼ਲਟ ਵਧੀਆ ਪਾ ਰਹੇ, ਸ਼ੁਰੂ ਕਰਤੀ, ਕੁਛ ਵਿੱਚ ਗਾਂ ਸੂਣੇ ਵਾਲੀ, ਇੱਕ ਝੋਟੀ ਸੂਣੇ ਵਾਲੀ ਹੈ, ਤੇ ਆਪਾਂ ਦਿਹਾੜੀ ਦੀ 4 ਕਿਲੋ ਹੁਣ ਪਾ ਰਹੇ ਹਾਂ ਉਹਨਾਂ ਨੂੰ।
2 ਕਿਲੋ ਸਵੇਰੇ, 2 ਕਿਲੋ ਸ਼ਾਮ ਨੂੰ। ਤੇ ਘੱਟੋ ਘੱਟ ਬਾਈ ਜੀ 3 ਕਿਲੋ, ਜਿਹੜੇ ਆਪਣੇ ਕੋਲ ਕਾਰਗਿਲ ਦੇ ਡੀਲਰ ਵੀ ਆ ਕੇ ਗਏ ਤੇ ਆਪਣੇ ਫਾਰਮ ਤੇ, ਉਹ ਵੀ ਕਹਿੰਦੇ ਵੀ ਘੱਟੋ ਘੱਟ ਵੀ 3 ਕਿਲੋ ਫੀਡ ਤਾਂ ਜ਼ਰੂਰੀ ਆ, ਰਾਸ਼ਨ mix ਜਿਹੜੀ ਚਾਰਨੀ ਆ। ਵੀ ਦੋ ਥੈਲੇ ਤਾਂ ਘੱਟੋ ਘੱਟ ਪਾਓ ਵੀ ਤਾਂ ਹੀ ਜਿਹੜਾ ਰਿਜ਼ਲਟ ਵਧੀਆ ਮਿਲਦਾ ਪਸ਼ੂ ਨੂੰ। ਤੇ ਪ੍ਰੋਪਰ ਫਿਰ ਜੇਰ ਵੀ ਜਿਹੜੀ ਪ੍ਰੋਪਰ ਆ, ਉਹ ਪਸ਼ੂ ਦੀ ਜੇਰ ਵੀ ਪ੍ਰੋਪਰ ਪੈਂਦੀ ਹੈ ਨਾ, ਜਦੋਂ ਪਸ਼ੂ ਸੂ ਪੈਂਦਾ ਆਪਣੇ। ਹੁਣ ਅੱਜ ਤੱਕ ਆਪਾਂ ਨੂੰ ਕੋਈ ਇੱਕਣਾ ਪ੍ਰੋਬਲਮ ਨਹੀਂ ਆਈ। ਪਸ਼ੂ ਜਿਹੜੇ ਸੂਣ ਦੇ ਸਾਰ ਹੀ ਜਦੇ ਨਾਲ ਦੀ ਨਾਲ ਜੇਰ ਪੈ ਜਾਂਦੀ ਆ। ਆਪਾਂ ਵੀਡੀਓ ਪਾਈ ਵੀ ਇੱਕ, ਆਪਣੀ ਮੱਝ ਸੂਈ ਤੀ, ਇਹ ਮੰਗਲ ਬੁੱਲ ਦੀ ਫੀਮੇਲ ਦਈ ਆ, ਉਹਨੇ ਨਾਲ ਦੀ ਨਾਲ ਜਦੇ ਜੇਰ ਪੈ ਗਈ। ਆਪਾਂ ਦੋ ਬੈਗ ਦੇ ਉੱਪਰ ਥੋੜ੍ਹੇ ਜਿਹੇ ਪਾ ਤੇ, ਆਪਾਂ ਢਾਈ ਕੁ ਬੈਗ ਚਾਰ ਤੇ ਉਹਨੂੰ ਮੱਝ ਨੂੰ। ਤੇ ਕਹਿਣ ਦਾ ਮਤਲਬ ਇਹੀ ਆ ਜੀ, ਦੇਖੋ ਹੁਣ ਆਪਣੀ ਜਿਹੜੀ ਇਹ ਆਪਾਂ ਨੇ ਦੋ ਤਿੰਨ ਗਾਂ ਡਰਾਈ ਕਰਤੀਆਂ। ਤੇ ਹੁਣ ਆਪਾਂ ਦਿਖਾਉਂਦੇ ਤੁਹਾਨੂੰ ਜਿਹੜੀ ਇਹ ਆਹ ਮੱਝ ਆ, ਗਾਂ ਆਪਣੀ ਸੂਣੇ ਵਾਲੀ ਆ। ਹੁਣ ਇਹਦੇ ਤਕਰੀਬਨ 5 ਤਰੀਕ ਨੂੰ 9 ਮਹੀਨੇ ਪੂਰੇ ਹੁੰਦੇ ਆ ਜੀ। ਤੇ ਆਪਾਂ ਇਹਨੂੰ ਹੁਣ ਫੀਡ ਚਾਰ ਰਹੇ ਹਾਂ, 4 ਕਿਲੋ, 2 ਕਿਲੋ ਸਵੇਰੇ, 2 ਕਿਲੋ ਸ਼ਾਮ ਨੂੰ। ਵਿੱਚ ਥੋੜ੍ਹੀ ਜਿਹੜੀ ਆਪਣੀ ਫੀਡ ਬਣਾ ਕੇ ਲਿਆਉਂਦੇ ਆ, ਉਹ ਚਾਰ ਦਿੰਦੇ ਆ, ਕਿਲੋ ਵਿੱਚ ਐਡ ਉਹ ਕਰ ਦਿੰਦੇ ਆ। ਦੇਖੋ ਹੁਣ ਦੇਖੋ, ਵਧੀਆ ਲੇਵਾ ਇਹ ਤਿਆਰ ਕਰ ਰਹੀ ਹੈ, ਦੁੱਧ ਲੱਗ ਗਈ ਤਾਰਨ। ਕਹਿਣ ਦਾ ਭਾਵ ਆਹੀ ਆ ਵੀ ਜਿਹੜੇ ਐਂਡ ਵਾਲੇ ਦਿਨ ਹੁੰਦੇ ਆ, ਕਈ ਵਾਰ ਉਹ ਦਿਨਾਂ ਦੇ ਵਿੱਚ ਆ ਕੇ ਫੀਡ ਬੰਦ ਕਰ ਦਿੰਦੇ ਆ ਜਾਂ ਫਿਰ ਗੈਪ ਪਾ ਦਿੰਦੇ ਆ ਵਿੱਚ। ਵੀ ਗੈਪ ਨਾ ਪਾਇਆ ਕਰੋ ਲਗਾਤਾਰ। ਜਦੋਂ ਗਾਂ ਨੂੰ 9ਵਾਂ ਮਹੀਨਾ ਲੱਗ ਗਿਆ ਤੇ ਮੱਝ ਨੂੰ 10ਵਾਂ ਮਹੀਨਾ ਲੱਗ ਗਿਆ। ਹੁਣ ਇਹ ਮੱਝ ਨੂੰ ਆਪਣੀ ਨੂੰ 10ਵਾਂ ਮਹੀਨਾ ਲੱਗ ਗਿਆ 20 ਤਰੀਕ ਤੋਂ। ਆਪਾਂ ਇਹਨੂੰ 2 ਕਿਲੋ ਸਟਾਰਟ ਕਰਤੀ ਹਜੇ। 10 ਦਿਨ ਪਹਿਲਾਂ 2 ਕਿਲੋ ਦੇ ਹਿਸਾਬ ਨਾਲ ਪਾਵਾਂਗੇ, ਜਦੋਂ 10 ਦਿਨ ਤੇ ਉੱਪਰ 11ਵਾਂ ਦਿਨ ਲੱਗ ਗਿਆ, ਹੋ ਗਿਆ, ਤੇ ਫਿਰ ਆਪਾਂ 4 ਕਿਲੋ ਸ਼ੁਰੂ ਕਰ ਦਾਂਗੇ, 2 ਕਿਲੋ ਸਵੇਰੇ, 2 ਕਿਲੋ ਸ਼ਾਮ ਨੂੰ। ਤੇ ਜਿਹੜੇ ਐਂਡ ਵਾਲੇ ਦਿਨਾਂ 'ਚ ਨਾ ਫੀਡ ਬੰਦ ਕਰਿਆ ਕਰੋ, ਜਿਵੇਂ 10 ਦਿਨ ਰਹਿ ਗਏ, 15 ਦਿਨ ਰਹਿ ਗਏ ਮੱਝ ਗਾਂ ਦੇ ਸੂਣ ਦੇ, ਤੇ ਕਈ ਵਾਰ ਐਂਡ 'ਚ ਬੰਦ ਕਰ ਦਿੰਦੇ ਆ, ਤੇ ਉਹ ਦਿਨਾਂ 'ਚ ਤਾਂ ਪਸ਼ੂ ਨੂੰ ਬਾਈ ਜੀ ਪੂਰੀ ਖੁਰਾਕ ਦੀ ਲੋੜ ਹੁੰਦੀ ਆ, ਵੱਧ ਤੋਂ ਵੱਧ ਖੁਰਾਕ ਪਾਉਣ ਦੀ ਲੋੜ ਹੁੰਦੀ ਆ। ਤੇ ਪਸ਼ੂ ਲਿੱਸਾ ਨਹੀਂ ਹੁੰਦਾ ਹੈਗਾ, ਜਿਹੜਾ ਬੱਚਾ ਹੁੰਦਾ ਪਸ਼ੂ ਦਾ ਉਹ ਵੀ ਸਿਹਤਮੰਦ ਹੁੰਦਾ। ਤੇ ਖੁਰਾਕ ਨਾ ਬੰਦ ਕਰਿਆ ਕਰੋ, ਵਧੀਆ ਰੂਟੀਨ 'ਚ ਪਸ਼ੂ ਨੂੰ ਖੁਰਾਕ ਦਿਆ ਕਰੋ ਤਾਂ ਕਿ ਜਿਹੜਾ ਦੁੱਧ ਵੱਧ ਦੇਵੇ। ਤੇ ਇਹੀ ਆਪਾਂ ਵੀਡੀਓ, ਮੈਂ ਕਿਹਾ ਚਲੋ ਵੀਡੀਓ ਪਾ ਦਿੰਦੇ ਆ। ਬਾਈਆਂ ਦੇ ਕਮੈਂਟ ਆਏ ਆ ਬਹੁਤ, ਕੋਈ ਕਹਿੰਦਾ ਯਾਰ ਬਾਈ ਜੀ 5 ਦਿਨ ਰਹਿ ਗਏ, ਕੋਈ ਕਹਿੰਦਾ 10 ਦਿਨ ਰਹਿ ਗਏ, ਫੀਡ ਪਾਈਏ ਨਾ ਪਾਈਏ, ਥੈਲਾ ਮੁੱਕ ਗਿਆ। ਤੇ ਐਂ ਨਾ ਬਾਈ ਜੀ ਕਰਿਆ ਕਰੋ, ਪਸ਼ੂ ਨੂੰ ਪੂਰੀ ਖੁਰਾਕ ਪਾਇਆ ਕਰੋ। ਐਂਡ ਵਾਲੇ ਦਿਨਾਂ 'ਚ ਵੱਧ ਤੋਂ ਵੱਧ ਖੁਰਾਕ ਪਾਇਆ ਕਰੋ ਤਾਂ ਕਿ ਜਿਹੜਾ ਪਸ਼ੂ ਆ ਵਧੀਆ ਇੱਕ ਲੇਵਾ ਤਿਆਰ ਕਰ ਸਕੇ। ਹੁਣ ਜਿਵੇਂ ਆਪਣੀ ਇੱਕ ਝੋਟੀ ਸੂਣੇ ਵਾਲੀ, ਉਹ ਦਿਖਾਉਂਦੇ ਆਪਾਂ। ਉਹਦੇ ਤਕਰੀਬਨ 30 ਤਰੀਕ ਨੂੰ ਜਿਹੜੇ ਆ ਜੀ 10 ਮਹੀਨੇ ਪੂਰੇ ਹੋਣੇ, ਇਹਨੂੰ ਵੀ ਆਪਾਂ 4 ਕਿਲੋ ਪਾ ਰਹੇ ਹਾਂ। ਦੇਖੋ, ਇਹ ਵੀ ਇੱਕ ਵਧੀਆ ਲੇਵਾ ਤਿਆਰ ਕਰ ਰਹੀ ਹੈ, ਪਹਿਲਣ ਝੋਟੀ ਆਪਣੀ।
ਦੇਖੋ ਜੀ। ਇਹ ਦੁੱਧ ਲੱਗ ਗਈ ਜੀ ਤਾਰਨ ਹੁਣ, ਇਹ ਲੇਵਾ ਵਧੀਆ ਤਿਆਰ ਕਰੂਗੀ। 30 ਤਰੀਕ ਨੂੰ ਇਹਦੇ ਜਿਹੜੇ ਆ ਦਿਨ ਪੂਰੇ ਹੁੰਦੇ ਆ 10। ਤੇ ਇੱਕ ਬਾਈ ਜੀ ਹੋਣੀ ਆਪਣਾ ਆਈਡੀਆ ਲਾ ਲੈਂਦੇ ਆਪਾਂ ਵੀ ਇੱਕ 5 ਦਿਨ ਲੈ ਲਊਗੀ ਉੱਪਰ, 10 ਦਿਨ ਲੈ ਲਊਗੀ। ਪਸ਼ੂ ਦਾ ਕੋਈ ਨਹੀਂ ਪਤਾ ਹੁੰਦਾ ਜੀ ਵੀ ਕਿੰਨੇ ਦਿਨ ਲੈ ਲਵੇ ਪਸ਼ੂ ਉੱਪਰ। ਹੁਣ ਇੱਕ ਆਪਣੀ ਮੱਝ ਸੂਈ ਤੀ, ਜਿਹਨੇ ਮੰਗਲ ਬੁੱਲ ਦੀ ਫੀਮੇਲ ਲਈ ਆ ਬਾਈ ਜੀ, 12 ਦਿਨ ਲੈ ਗਈ ਉੱਪਰ ਉਹ। 10 ਮਹੀਨੇ ਪੂਰੇ ਹੋ ਕੇ 11ਵੇਂ ਮਹੀਨੇ ਦੇ 12 ਦਿਨ ਲੈ ਗਈ। ਤੇ ਉੱਥੇ ਵੀ ਆਪਾਂ ਗਲਤੀ ਕਰ ਜਾਂਦੇ ਹਾਂ, ਆਪਾਂ ਨਹੀਂ ਉਹਦੀ ਫੀਡ ਬੰਦ ਕਰੀ ਵੀ, ਚਾਹੇ ਜਦ ਤੱਕ ਸੂੰਦਾ ਨਹੀਂ ਹੈਗਾ ਪਸ਼ੂ, ਆਪਾਂ ਫੀਡ ਨਹੀਂ ਬੰਦ ਕਰਦੇ। ਕਿ ਉਹ ਦਿਨਾਂ 'ਚ ਪਸ਼ੂ ਨੂੰ ਪੂਰੀ ਖੁਰਾਕ ਦੀ ਲੋੜ ਹੁੰਦੀ ਆ। ਆਪਾਂ ਉਹ ਆਪਣੇ ਕੋਲ ਤੇ ਆਈਡੀਆ ਲਾ ਲੈਂਦੇ ਆ ਵੀ ਪਸ਼ੂ 5 ਦਿਨ ਲਊਗਾ, 10 ਦਿਨ ਲਊਗਾ। ਕੋਈ ਪਤਾ ਨਹੀਂ ਹੁੰਦਾ ਪਸ਼ੂ ਦਾ ਬਾਈ ਕਿੰਨੇ ਦਿਨ ਲੈ ਲਵੇ। ਵੱਧ ਤੋਂ ਵੱਧ ਦਿਨ ਵੀ ਲੈ ਸਕਦਾ, 10 ਦਿਨ ਵੀ ਲੈ ਸਕਦਾ, 15 ਦਿਨ ਵੀ ਲੈ ਸਕਦਾ ਜੀ। ਫੀਡ ਨਾ ਬੰਦ ਕਰਿਆ ਕਰੋ। ਹੁਣ ਦੇਖੋ ਇੱਧਰ ਪਸ਼ੂ, ਝੋਟੀ ਵਧੀਆ ਲੇਵਾ ਤਿਆਰ ਕਰ ਰਹੀ ਹੈ ਜੀ। ਤੇ ਇਹੀ ਆਪਾਂ ਜਾਣਕਾਰੀ ਸਾਂਝੀ ਕਰਨੀ ਤੀ, ਇਹ ਬਾਈਆਂ ਦੇ ਕਮੈਂਟ ਆ ਰਹੇ ਤੇ। ਤੇ ਵੀਡੀਓ ਵਧੀਆ ਲੱਗੀ ਸ਼ੇਅਰ ਕਰੋ ਜੀ, ਕਮੈਂਟ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ ਚੈਨਲ ਦੀ। ਤੇ ਆਹ ਇੱਧਰ ਆਪਣੀਆਂ ਕੱਟੀਆਂ ਖੜੀਆਂ ਜੀ ਸਾਲ ਸਾਲ ਦੀਆਂ, ਆਹ ਸਾਲ ਦੀ ਹੋ ਗਈ, ਇੱਧਰ 11 ਕੁ ਮਹੀਨੇ ਦੀ ਆ। ਤੇ ਵਧੀਆ ਜਿਹੜੀਆਂ ਕੱਟੀਆਂ ਤੁਸੀਂ ਇੱਕਣਾ ਤਿਆਰ ਕਰੋ, ਸੀਮਨ ਵਧੀਆ ਲਵਾਇਆ ਕਰੋ। ਚਲੋ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ ਜੀ, ਕਮੈਂਟ ਕਰਿਓ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ ਚੈਨਲ ਦੀ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।